ਨਵੀਂ ਵੀਡੀਓ 'ਚ ਸਾਰਿਆਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਸਾਰੇ ਠੀਕ ਹੋ। ਜਿਵੇਂ ਤੁਸੀਂ ਪਿਛਲੀ ਵੀਡੀਓ 'ਚ ਦੇਖੇ ਬਈ ਆਪਾਂ ਤੀ ਸਦਰੀ ਤੇ ਕੱਪੜਾ ਲਾਉਣਾ ਸੀ, ਉਹ ਲਾਤਾ ਤੇ ਕਬੂਤਰ ਅਜੇ ਆਪਣਾ ਕੋਈ ਵੀ ਨਹੀਂ ਬੈਠਾ, ਬੱਚਾ ਕੋਈ ਵੀ ਨਹੀਂ ਬੈਠਾ। ਆਹ ਫਿਰਦੇ ਸਾਰੇ ਡਾਰ ਬਾਰਾਂ ਤੇ ਬਾਰਾਂ ਹੀ ਫਿਰਦੇ ਆ ਜੀ। ਤੇ ਟਾਈਮ ਵੱਜ ਗਿਆ ਬਈ, ਇੱਕ ਵੱਜ ਗਿਆ, ਅਜੇ ਤੱਕ ਤਾਂ ਕੋਈ ਨਹੀਂ ਬੈਠਾ। ਬਾਕੀ ਦੇਖਦੇ ਹਾਂ ਤੇਜ਼ ਜੇ ਕਿਵੇਂ ਹੋ ਗਏ। ਲਗੜ ਆ ਗਿਆ, ਕਿੱਧਰੋਂ ਆ ਗਿਆ ਚੰਦਰਿਆ ਜਨਾਲੇ ਜੀ ਕੋਈ, ਅਸੀਂ ਤਾਂ ਅੱਗੇ ਹੀ। ਇਹ ਤਾਂ ਪਰੇ ਨੂੰ ਗਿਆ ਬਈ, ਗਿਆ ਗਿਆ ਗਿਆ, ਇਹ ਤਾਂ ਟੱਪ ਗਈ। ਤਾਂ ਹੀ ਡਰੇ ਫਿਰਦੇ ਸੀ, ਮੈਂ ਵੀ ਆਖਿਆ ਕਬੂਤਰਾਂ ਦੇ ਡਰੇ ਜਿਹੇ ਕਾਹਤੋਂ ਫਿਰਦੇ ਆ। ਬਾਕੀ ਮੌਸਮ ਵੀ ਥੋੜ੍ਹਾ ਜਿਹਾ ਨਾ ਬਈ ਬੱਦਲ ਜੇ ਹੋਰ ਹੀ ਹੋਇਆ ਪਿਆ। ਇੱਧਰ ਤਾਂ ਠੀਕ ਆ ਜੀ, ਇੱਧਰ ਹੋਰ ਹੀ ਧੁੰਦਲਾ ਜਿਹਾ ਹੋਰ ਹੀ ਹੋਇਆ ਪਿਆ, ਬੱਦਲ ਜਿਹੇ ਹੋਏ ਪਏ ਇੱਧਰ। ਚਲੋ ਬਣੇ ਰਹਿਣਾ ਆਪਣੀ ਵੀਡੀਓ ਵਿੱਚ, ਦਿਖਾਉਣੇ ਆ ਜਦੋਂ ਬਹਿੰਦੇ ਆ ਇਹ, ਇਕੱਲੇ ਇਕੱਲੇ ਦਾ ਸ਼ੌਂਕ ਵੀ ਕਰਾਵਾਂਗੇ ਤੁਹਾਨੂੰ। ਲਓ ਜੀ, ਤਿੰਨ ਵੱਜ ਗਏ ਤੇ ਅਜੇ ਆਪਣਾ ਬੱਚਾ ਇੱਕ ਵੀ ਨਹੀਂ ਬੈਠਾ। ਆਹ ਫਿਰਦੀ ਆ ਡਾਰ ਆਪਣੀ। ਇਹ ਨੌ ਕਬੂਤਰ ਆ ਤੇ ਅੱਠ ਬੱਚੇ ਆ, ਇੱਕ ਵੱਡਾ ਕਬੂਤਰ ਬੱਚਾ ਆਇਆ ਹੋਇਆ ਸੀ ਆਪਣੇ ਕੋਲ ਕਿਸੇ ਦਾ, ਉਹ ਆ। ਤੇ ਤਿੰਨ ਆਪਣੇ ਨਜਾਇਜ਼ ਹੀ ਉੱਚੇ ਖੜ੍ਹੇ ਆ, ਉਹ ਉਹ ਬੰਦ ਹੀ ਉੱਡਦੇ ਆ, ਉਹ ਪਿਛਲੀ ਵਾਰ ਦੇ ਪੱਠੇ ਆ ਉਹ। ਤੇ ਆਹ ਫਿਰਦੇ ਆ, ਇਹ ਥੋੜ੍ਹੇ ਨੀਵੇਂ ਹੀ ਉੱਡਦੇ ਆ ਯਾਰ, ਪਤਾ ਨਹੀਂ ਕੀ ਚੱਕਰ ਆ, ਇਹ ਘੱਟ ਹੀ ਜਾਂਦੇ ਉੱਚੇ, ਇੱਥੇ ਕੀ ਫਿਰਦੇ ਰਹਿੰਦੇ ਆ ਬਸ ਇਹ। ਤੇ ਹੁਣ ਦੇਖਦੇ ਇਹਨਾਂ ਨੂੰ ਜਾਂ ਤਾਂ ਬਿਠਾਉਣੇ ਆ, ਨਹੀਂ ਫਿਰ ਬਹਿ ਜਾਣਗੇ ਆਪੇ ਇਹ। ਤੇ ਆਪਣੇ ਆਹ ਬੱਚੇ ਦੂਜੇ ਬੈਠੇ, ਇਹ ਵੀ ਨਹੀਂ ਲਾਏ, ਅੱਜ ਲੇਟ ਹੋ ਗਏ। ਚਲ ਮੈਂ ਬੈਠੇ ਰਹਿਣ ਦਿਓ ਅੱਜ। ਤੇ ਬਾਕੀ ਦੇਖਦੇ ਆ, ਇੰਨੇ ਨੇ ਐਂ ਐਂ ਫਿਰਦੇ ਆ ਨੀਵੇਂ ਨੀਵੇਂ ਬਸ। ਤਿੰਨ ਵੱਜ ਗਏ, ਬਾਕੀ ਦੇਖਦੇ ਆ ਕਦੋਂ ਬਹਿੰਦੇ ਆ ਇਹ, ਨਹੀਂ ਬਿਠਾ ਲੈਂਦੇ ਉੜਕਾ ਕੇ। ਆ ਆ ਗਏ, ਚਲੋ ਦੇਖਦੇ ਆ ਕੀ ਬਣਦਾ, ਫਿਰ ਦਿਖਾਉਂਦੇ ਆ ਤੁਹਾਨੂੰ ਜਦੋਂ ਬਹਿ ਗਏ। ਇੱਕ ਪੱਠਾ ਤਾਂ ਆ ਗਿਆ ਸੀ ਬੈਠਣਾ, ਕਬੂਤਰੀ ਵੜਕੀ ਸੀ ਤਾਂ ਲਈ ਆਪਾਂ ਥੱਲੇ ਲਾਈ ਸੀ, ਬੱਚੇ ਤਾੜ ਦਈਏ। ਮੈਂ ਕਿਹਾ ਬੱਚੇ ਦੇਖਦੇ ਆ ਹੁਣ ਜਾਂਦੇ ਆ ਖੁੱਡੇ 'ਚ ਕਿ ਨਹੀਂ। ਆ ਗਏ, ਉਹ ਵੀ ਬੈਠਣ ਆ ਗਏ ਜਮਾਂ ਹੀ। ਜਦੋਂ ਥੋੜ੍ਹੀ ਕਬੂਤਰੀ ਵੜਕੀ ਨਾ, ਉਦੋਂ ਹੀ ਆ ਗਏ। ਉਹ ਉੱਡ ਵੀ ਲੈਣਗੇ ਜੇ ਉਡਾਉਣੇ ਹੋਣ, ਜੇ ਬਿਠਾਉਣੇ ਹੋਣ ਤਾਂ ਬਹਿ ਵੀ ਮਿੰਟਾਂ 'ਚ ਹੀ ਜਾਣਗੇ। ਹੁਣ ਜੇ ਹਿਲਾਤੀ ਆਪਾਂ ਥੋੜ੍ਹੀ ਛਤਰੀ, ਉਹਦੀ ਆ ਜਾਣਗੇ। ਬਾਕੀ ਬੱਚੇ ਦੇਖਦੇ ਆ ਜਾਂਦੇ ਕਿ ਨਹੀਂ ਅੰਦਰ। ਕੇਰਾਂ ਤਾਂ ਹੁਣ ਮੁੜਨ ਲੱਗ ਗਏ, ਕੇਰਾਂ ਤਾਂ ਆ ਗਏ ਸੀ ਜਮਾਂ ਹੀ ਜਦੋਂ ਕਬੂਤਰੀ ਹਿੱਲੀ ਆ। ਚਲੋ ਚਲੋ, ਬੱਚੇ ਵੀ ਜਾਂਦੇ ਆ ਖੁੱਡੇ 'ਚ। ਅੱਗੇ ਤਾਂ ਇੰਨਾ ਟਾਈਮ ਲਾਉਂਦੇ ਨਹੀਂ, ਅੱਜ ਪਤਾ ਨਹੀਂ। ਜਾ ਵੜੋ ਪਤੰਦਰੋ, ਦੇਖੀ ਜਾਂਦੇ ਇੱਕ ਦੂਜੇ ਕੰਨੀ। ਉਹ ਕਹਿੰਦਾ ਤੂੰ ਜਾ ਪਹਿਲਾਂ, ਉਹ ਕਹਿੰਦਾ ਤੂੰ ਜਾ। ਲਓ ਜੀ, ਆ ਗਏ ਕਬੂਤਰ ਬੈਠਣ ਹੁਣ।
ਪਹਿਲਾ ਬੱਚਾ ਬਹਿ ਗਿਆ, ਦੂਜਾ ਵੀ ਬਹਿ ਗਿਆ, ਹੁਣ ਤਾਂ ਇਕੱਠੇ ਹੀ ਬੈਠਣਗੇ। ਇਹ ਦੇਖ ਡਿੱਗੀ ਡਿੱਗੀ ਵਾਲੇ ਭੈੜਿਆ ਤਾਂ। ਇਹ ਇਹ ਚੱਲ ਚੱਲ ਛਤਰੀ ਤੇ। ਲਓ ਜੀ, ਇੱਕ ਰਹਿ ਗਿਆ ਮੈਨੂੰ ਲੱਗਦਾ ਆਪਣਾ ਬੱਚਾ, ਬਾਕੀ ਤਿੰਨ ਤਾਂ ਹੀ ਖੜ੍ਹਿਆ, ਉਹ ਬੰਦ ਹੀ ਖੜ੍ਹਿਆ, ਉਹ ਹੁਣੀ ਦੇਖ ਕੇ ਹਟਿਆ ਮੈਂ ਉਹ। ਤੇ ਉਹ ਤਾਂ ਫਿੱਟ ਬੈਠੇ ਯਾਰ। ਚੱਲ ਬਹੁਤ ਉੱਡ ਗਿਆ, ਅੱਜ ਹੀ ਉੱਡਿਆ ਇੰਨਾ, ਅੱਗੇ ਤਾਂ ਇਹ ਦਸ ਗਿਆਰਾਂ ਕੁ ਵਜੇ ਬਹਿ ਜਾਂਦੇ ਹੁੰਦੇ ਸੀ, ਅੱਗੇ ਆਪਾਂ ਛੱਡ ਦਿੰਦੇ ਸੀ ਸੱਤ ਅੱਠ ਅੱਠ ਕੁ ਵਜੇ, ਤੇ ਅੱਜ ਤਿੰਨ ਤੋਂ ਉੱਤੇ ਬੈਠੇ। ਉੱਡ ਤਾਂ ਹੋਰ ਵੀ ਲੈਂਦੇ ਜੇ, ਥੱਲੇ ਬੱਚੇ ਬੜਕਣ ਲੱਗ ਗਏ ਨਾ, ਤਾਂ ਕਰਕੇ ਕਬੂਤਰੀ ਬੜਕਣ ਲੱਗ ਗਈ, ਤਾਂ ਕਰਕੇ ਬਹਿ ਗਏ ਇਹ। ਬਾਕੀ ਚੱਲ ਬਹੁਤ ਉੱਡਿਆ ਯਾਰ ਇਹ, ਇਹਨਾਂ ਦੀ ਹੈਗੀ ਸੱਤਵੀਂ ਅੱਠਵੀਂ ਉਡਾਈ ਇਹਨਾਂ ਦੀ। ਬਾਕੀ ਹੁਣ ਇੱਕ ਬੱਚਾ ਆਪਣਾ ਇਹ ਰਹਿ ਗਿਆ, ਤਿੰਨ ਤਾਂ ਰਹਿ ਗਏ ਵੱਡੇ ਕਬੂਤਰ ਆਪਣੇ ਜਿਹੜੇ ਪਿਛਲੀ ਵਾਰ ਵਾਲੇ। ਤੇ ਬਾਕੀ ਇਹਨਾਂ ਨੂੰ ਹੁਣ ਤਾੜਦੇ ਆ, ਸਭ ਤੋਂ ਕੰਮ ਔਖਾ ਤਾੜਨ ਦਾ ਹੀ ਹੈ ਇਹਨਾਂ ਦਾ, ਔਖੇ ਵੜਦੇ ਆ ਉੱਡ ਉੱਡ ਕੇ। ਆਹ ਛਤਰੀ 'ਚ ਕਿਤੇ ਆਹ ਤੇ ਆ, ਪਹਿਲਾਂ ਛਤਰੀਆਂ ਲਾ ਦਾਂਗੇ ਆਪਾਂ, ਫਿਰ ਉਹਦੇ ਨਾਲ ਤਾੜਾਂਗੇ। ਚੱਲ ਉਹ ਬੱਚਾ ਵੀ ਆ ਗਿਆ, ਸਾਰੇ ਆ ਗਏ ਆਪਣੇ, ਹੁਣ ਤਾੜ ਦਈਏ ਇਹਨਾਂ ਨੂੰ, ਫਿਰ ਦਿਖਾਉਂਦੇ ਤੁਹਾਨੂੰ ਅੱਗੇ। ਉਹ ਕਬੂਤਰ ਵੀ ਟੁੰਮਕਿਆ ਏ, ਦੀਂਦੇ ਆ ਪਤਾ ਨਹੀਂ ਨਹੀਂ ਉਹ ਆ ਗਏ ਤਿੰਨੇ, ਹੈ ਤਾਂ ਉੱਚੇ ਜੇ ਵੀ ਊਂ ਦਿਸਣ ਲੱਗ ਗਏ ਹੁਣ। ਬਾਕੀ ਚਲੋ ਇਹਨਾਂ ਨੂੰ ਤਾੜਦੇ ਆ ਫਿਰ। ਲਓ ਜੀ, ਆਹ ਬੱਚੇ ਤਾਂ ਆਪਾਂ ਤਾੜਤੇ, ਆਹ ਇਹ ਉੱਡ ਕੇ ਸੱਤ ਦਾ ਤਾੜਤੇ ਆਪਾਂ। ਹੁਣ ਤਾਂ ਠੀਕ ਆ, ਇੰਨਾ ਬਹੁਤ ਜ਼ੋਰ ਤਾਂ ਨਹੀਂ ਲੱਗਿਆ ਜੀ, ਉੱਡ ਤਾਂ ਖੜਦੇ ਹੋਰ। ਚਲੋ ਬਹੁਤ ਉੱਡੇ ਯਾਰ। ਇੱਕ ਆਹ ਰਹਿ ਗਿਆ, ਆਹ ਛਤਰੀ ਤੇ ਬਹਿ ਗਿਆ ਸੀ, ਦੂਜੇ ਛੇਤੀ ਉੱਡ ਕੇ ਇੱਕ ਆਹ ਬਹਿ ਗਿਆ, ਆਪਣੇ ਕੋਲੇ ਆਇਆ ਹੋਇਆ। ਤੇ ਆਹ ਛੋਟੇ ਬੱਚੇ ਬੈਠੇ ਆਪਣੇ, ਚਲੋ ਇਹਨਾਂ ਨੂੰ ਤਾੜਦੇ ਆ ਹੁਣ, ਫਿਰ ਦਿਖਾਉਣੇ ਆ। ਦੂਜੇ ਵੀ ਆ ਗਏ ਆਪਣੇ, ਤਾਹਾਂ ਲਈ ਵੀ ਆ ਗਏ, ਆਹ ਫਿਰਦੇ ਆ, ਆ ਜਾਂਦੇ ਇੱਕ ਤਾਂ। ਚਲੋ ਇਹਨਾਂ ਨੂੰ ਤਾੜ ਦਈਏ, ਫਿਰ ਇਹਨਾਂ ਨੂੰ ਪਾਣੀ ਪੂਣੀ ਧਰਾਂਗੇ, ਦਸ ਕੁ ਮਿੰਟਾਂ ਨੂੰ ਪਾਣੀ ਧਰਾਂਗੇ, ਫਿਰ ਉਹਨਾਂ ਨੂੰ ਘੰਟੇ ਡੇਢ ਘੰਟੇ ਨੂੰ ਦਾਣੇ ਦੂਣੇ ਧਰਾਂਗੇ ਇਹਨਾਂ ਨੂੰ। ਚਲੋ ਇਹਨੂੰ ਵੀ ਤਾੜ ਦਈਏ, ਇਹ ਵੀ ਕਿਤੇ ਉੱਧਰ ਬਹਿ ਜਾਂਦਾ, ਕਿਤੇ ਉੱਧਰ ਬਹਿ ਜਾਂਦਾ। ਲਓ ਜੀ, ਸਾਰੇ ਬੱਚੇ ਤਾੜਤੇ ਆਪਾਂ, ਛੋਟੇ ਵੀ ਤਾੜਤੇ, ਛੋਟੇ ਵੀ ਇੱਧਰ ਹੀ ਕਰਤੇ। ਤਿੰਨ ਇਹਨਾਂ ਚੋਂ ਛੋਟੇ ਬੱਚੇ ਸੀ ਆਪਣੇ, ਦੋ ਤਾਂ ਆ ਬੈਠੇ ਆ, ਇਹ ਵੀ ਇੱਧਰ ਹੀ ਕਰਤੇ, ਅੱਜ ਤੋਂ ਇੱਧਰ ਹੀ ਰਹਿਣਗੇ ਇਹਨਾਂ ਕੰਨੀ। ਆ ਵੀ ਸੀ ਇੱਕ, ਇਹ ਵੀ ਇੱਧਰ ਤਾੜਤੇ। ਇੱਕ ਆਹ ਨਿੱਕਾ ਬੱਚਾ ਸੀ ਤੇ ਇਹਨੂੰ ਛੱਡ ਦਿੰਦੇ ਇੱਧਰ ਮਾਂ ਪਿਓ ਕੋਲੇ, ਇਹਨਾਂ ਕੋਲੇ। ਇਹ ਜੇ ਨਿੱਕਾ ਜੇ, ਇਹ ਵੀ ਛੱਡਤਾ ਆਪਾਂ। ਇਹਨਾਂ ਨੂੰ ਲਾਉਂਦੇ ਹਾਂ ਬਾਹਰ। ਇਹ ਸਾਰੇ ਬਹਿ ਗਏ ਹੁਣ, ਇਹਨਾਂ ਨੂੰ ਦਸ ਕੁ ਮਿੰਟ ਬੈਠਣ ਤੋਂ ਫਿਰ ਇਹਨਾਂ ਨੂੰ ਪਾਣੀ ਪੂਣੀ ਧਰਾਂਗੇ ਆਪਾਂ ਇਹਨਾਂ ਨੂੰ, ਫਿਰ ਦਾਣਾ ਦੂਣਾ ਪਾ ਦਾਂਗੇ ਘੰਟੇ ਡੇਢ ਘੰਟੇ ਬਾਅਦ। ਬਾਕੀ ਆਹ ਕਬੂਤਰ ਵੀ ਤੰਦਰੁਸਤੀ ਦਾ ਇੱਥੋਂ ਪਤਾ ਲੱਗਦਾ। ਬੱਚੇ ਦੇਖੋ ਬਈ, ਰਿਲੈਕਸ ਬੈਠੇ ਨਾ, ਖੁਰਕ ਕਰਦੇ ਆ, ਖੁਰਕ ਕਰੀ ਜਾਂਦੇ ਅੱਗੇ, ਮੈਨੂੰ ਦੇਖ ਕੇ ਥੋੜ੍ਹਾ ਜਿਹਾ ਹੋ ਗਏ ਰਿਲੈਕਸ ਆ ਬੱਚੇ, ਇੱਥੋਂ ਪਤਾ ਲੱਗਦਾ ਵੀ ਚੁਸਤ ਆ ਬੱਚੇ ਪੂਰੇ। ਹਾਰ ਕੇ ਜਿਵੇਂ ਉਹ ਖੁਰਕ ਕਰੀ ਜਾਂਦਾ, ਤੰਦਰੁਸਤ ਆ ਪੂਰੇ ਫੁੱਲ।
ਵੀ ਜਦੋਂ ਕਬੂਤਰ ਉੱਡ ਉੱਡ ਕੇ ਆਵੇ ਵੀ ਐਂ ਪੱਲੇ ਪੁੱਲਿਆਂ ਦੇ ਖੁਰ ਖੁਰ ਕਰੇ, ਚੰਗੀ ਹੁੰਦੀ ਹੈ। ਇੱਥੋਂ ਪਤਾ ਲੱਗਦਾ ਵੀ ਤੰਦਰੁਸਤ ਆ ਬੱਚੇ। ਬਾਕੀ ਤੁਹਾਨੂੰ ਦੱਸਾਂਗੇ ਵੀ ਜੇ ਆਪਾਂ ਆਪ ਵੀ ਪਾਲਣੇ ਹੋਣ, ਬਾਹਲੇ ਸੌਖਾ ਤਰੀਕਾ ਆਪਣੇ ਕੋਲ, ਬਹੁਤ ਹੀ ਸੌਖਾ ਤਰੀਕਾ, ਸਾਰੇ ਪੰਜ ਮਿੰਟ ਵੀ ਨਹੀਂ ਲੱਗਦੇ ਚੀਜ਼ ਵੀ ਜੇ ਆਪਦੇ ਹੱਥੀਂ ਪਾਲਣੇ ਹੋਣ ਆਪਾਂ। ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਅਗਲੀ ਵੀਡੀਓ 'ਚ ਪਾਵਾਂਗੇ, ਦੱਸਾਂਗੇ ਤੁਹਾਨੂੰ ਕਿਵੇਂ ਕੀ ਕਰ ਸਕਦੇ ਹੋ। ਜੇ ਇੱਕ ਬੱਚਾ ਛੋਟਾ ਵੱਡਾ ਹੋ ਜਾਂਦਾ, ਉਹ ਵੀ ਆਪਾਂ ਇੱਕੋ ਜਿਹੇ ਕਿਵੇਂ ਕਰ ਸਕਦੇ ਹਾਂ, ਦੱਸਾਂਗੇ ਤੁਹਾਨੂੰ। ਬਾਕੀ ਆਪਣੀ ਵੀਡੀਓ ਨੂੰ ਪਿਆਰ ਦੇਈ ਜਾਇਓ ਤਾਂ ਪਾਈ ਜਾਵਾਂਗੇ ਅੱਗੇ ਨੂੰ, ਨਹੀਂ ਤੁਹਾਨੂੰ ਪਤਾ ਹੀ ਫਿਰ ਘੱਟ ਹੀ ਪਾਉਂਦੇ ਆਪਾਂ। ਅੱਗੇ ਵੀ ਬਹੁਤ ਚੈਨਲ 'ਤੇ ਪਹਿਲਾਂ ਪਾਉਂਦੇ ਹੁੰਦੇ ਸੀ, ਹੁਣ ਬਹੁਤ ਚਿਰ ਹੋ ਗਿਆ ਹੋ ਗਿਆ ਵੈਸੇ ਅੱਠ ਨੌ ਮਹੀਨੇ ਹੋ ਗਏ, ਉਹ ਤੋਂ ਬਾਅਦ ਵੀਡੀਓ ਪਾਵਾਂਗੇ ਆਪਾਂ। ਹਾਂਜੀ ਬਾਈ ਜੀ, ਆਪਣੇ ਉਹ ਕਬੂਤਰ ਜਿਹੜੇ ਤਿੰਨ ਰਹਿੰਦੇ ਸੀ ਉਹ ਵੀ ਬਹਿ ਗਏ ਸੀ ਆਪਣੇ, ਉਹ ਬੈਠੇ ਆ ਚਾਰ ਕੁ ਵਜੇ ਬਹਿ ਗਏ ਸੀ ਉਹ। ਅਤੇ ਉਹ ਤੋਂ ਬਾਅਦ ਆਪਾਂ ਹੁਣ ਇਹਨਾਂ ਨੂੰ ਪਾਣੀ ਪੂਣੀ ਧਰਤਾ ਸੀ, ਹੁਣ ਪੰਜ ਵੱਜ ਗਏ ਅਤੇ ਹੁਣ ਦਾਣੇ ਦੂਣੇ ਪਾਉਣੇ ਇਹਨਾਂ ਨੂੰ। ਆਹ ਬੈਠੇ ਆਪਣੇ, ਹੁਣ ਹੁਣ ਦਾਣੇ ਪਾਉਣੇ ਆ। ਟਰੇ ਇੱਧਰ ਪਈ ਇਹਨਾਂ ਦੀ ਰੱਖੀ ਹੋਈ ਹੈ ਇੱਥੇ। ਚਲੋ ਬਾਈ, ਆਹ ਵੀਡੀਓ ਆਪਣੀ ਇੱਥੋਂ ਤੱਕ ਹੀ ਸੀ, ਤੇ ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ।